ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਵਾਪਸ ਕਰੋ। ਪੰਜਾਬ ਟਰੱਕ ਯੂਨੀਅਨ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਇਸ ਵਕਤ ਤਸਵੀਰਾਂ ਹਿੱਟ ਐਂਡ ਰਨ ਕਾਨੂੰਨ ਜਿਹੜਾ ਕੱਢਿਆ ਹੈ, ਉਹ ਜਿਹੜਾ ਡਰਾਈਵਰਾਂ ਡਰਾਈਵਰਾਂ ਤੇ ਕੱਢਿਆ ਹੈ। ਜਿਹੜੇ ਲੋਕ ਬੈਠੇ ਨੇ ਅੱਜ, ਉਹ ਸਾਰੇ ਡਰਾਈਵਰ ਨੇ। ਇਸ ਵਕਤ ਤਸਵੀਰਾਂ ਦੇਖ ਰਹੇ ਹੋ ਆ ਜੀਰਾ ਦੇ ਵਿੱਚ। ਗੱਲਬਾਤ ਕਰਾਂਗੇ, ਇਸ ਵਕਤ ਸਾਡੇ ਨਾਲ ਹੈਪੀ ਸੰਧੂ ਟਰੱਕ ਡਰਾਈਵਰਾਂ ਨੂੰ ਵੀ ਆਪਾਂ ਮੁਰਦਾਬਾਦ ਹੋ ਰਹੀ ਹੈ। ਇੱਕ ਪਾਸੇ ਟਰੱਕ ਯੂਨੀਅਨ ਮੁਰਦਾਬਾਦ ਕਰ ਰਹੀ ਹੈ ਔਰ ਦੂਸਰੇ ਦਿਨ ਪੁਕਾਰਾ ਸੁਣਾ ਰਹੀ ਹੈ। ਕੀ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਜੀ ਮੈਂ ਸੰਧੂ ਸਾਹਿਬ ਦਾ ਜੀਰੇ ਆਇਆਂ ਤੇ ਸਵਾਗਤ ਕਰਦਾ ਸਾਰੀ ਯੂਨੀਅਨ ਵੱਲੋਂ। ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਕਿਤੇ ਵੀ ਪੰਜਾਬ ਭਰ ਜਾਂ ਇੰਡੀਆ ਲੈਵਲ ਤੇ ਕੋਈ ਵੀ ਧਰਨੇ 'ਚ ਸਾਡੀ ਟੀਮ ਪਹਿਲ ਕਦਮੀ ਇਹਨਾਂ ਦੇ ਨਾਲ ਚੱਲੇਗੀ। ਦੂਸਰਾ ਜਿਹੜਾ ਤੁਸੀਂ ਕਹਿੰਦੇ ਤਿੰਨ ਤਰੀਕ ਨੂੰ ਪੁਕਾਰ ਹੋਈ, ਅਸੀਂ ਦੋ ਤਰੀਕ ਨੂੰ ਵੀ ਪੁਕਾਰ ਕੈਂਸਲ ਕਰਾਈ। ਜਦੋਂ ਸੰਧੂ ਸਾਹਿਬ ਦਾ ਮੈਸੇਜ ਆਇਆ, ਉਸ ਤੋਂ ਬਾਅਦ ਕੋਈ ਸਪੈਸ਼ਲ ਨਹੀਂ ਢੋਈ ਗਈ। ਜੀਰੇ ਦਾ ਤੁਸੀਂ ਰਿਕਾਰਡ ਚੈੱਕ ਕਰ ਸਕਦੇ।
ਇਸ ਵਕਤ ਤਸਵੀਰਾਂ ਜਿਹੜੀਆਂ ਨੇ, ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇਹ ਧਰਨਾ ਲਾ ਰਹੇ ਹੋ, ਇਹ ਕਿਸ ਸੰਬੰਧ ਵਿੱਚ ਲਾ ਰਹੇ ਹੋ ਤੇ ਕੀ ਗੱਲ?
ਕਾਲੇ ਕਾਨੂੰਨ ਕਾਲੇ ਕਾਨੂੰਨ ਲੈ ਕੇ ਆਈ ਆ। ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਆ, ਇਹਨਾਂ ਨੇ ਡਰਾਈਵਰ ਵੀਰਾਂ ਦੇ ਖਿਲਾਫ ਲੈ ਕੇ ਆਈ ਆ। ਇਹ ਮੈਨੂੰ ਇੱਕ ਗੱਲ ਦਾ ਕਹਿਣਾ ਕਲੀਅਰ ਵਾਰ-ਵਾਰ ਕਰਨਾ ਪੈਂਦਾ, ਮੀਡੀਆ 'ਚ ਵੀ ਕਰ ਬੈਠਾ, ਡਰਾਈਵਰ ਵੀਰਾਂ ਦੇ ਖਿਲਾਫ ਆ, ਟਰੱਕ ਡਰਾਈਵਰਾਂ ਦੇ ਖਿਲਾਫ ਨਹੀਂ ਹੈਗਾ। ਡਰਾਈਵਰ ਵੀਰਾਂ ਦੇ ਵਿੱਚ ਕਾਰ ਦਾ ਡਰਾਈਵਰ ਵੀ ਆਉਂਦਾ, ਟਰੈਕਟਰ ਦਾ ਵੀ ਆਉਂਦਾ, ਮੋਟਰਸਾਈਕਲ ਦਾ ਆਉਂਦਾ, ਸਾਰੀਆਂ ਗੱਡੀਆਂ ਦੇ ਡਰਾਈਵਰਾਂ ਦੇ ਖਿਲਾਫ ਆ। ਪਰ ਪਤਾ ਨਹੀਂ ਕਿਉਂ ਸੁੱਤੀ ਪਏ ਪੰਜਾਬ ਦੇ ਲੋਕ, ਸੁੱਤੇ ਪਏ ਆ। ਅੱਜ ਪੰਜਾਬ ਦੇ ਆਪਾਂ ਰੋਡ ਜਾਮ ਕੀਤਾ, ਕਈ ਜਣੇ ਇਹਦੇ ਕਰਕੇ ਵੀ ਗਾਲਾਂ ਕੱਢ ਕੇ ਜਾਂਦੇ, ਟਰੱਕਾਂ ਨੂੰ ਅੱਗ ਲੱਗੀ ਆ।
ਪ੍ਰਧਾਨ ਜੀ, ਗੱਲ ਕਰੀਏ ਵੀ ਇੱਕ ਪਾਸੇ ਤਾਂ ਤੁਸੀਂ ਧਰਨੇ ਲਾ ਰਹੇ ਹੋ, ਦੂਜੇ ਪਾਸੇ ਤੁਹਾਡੀ ਟਰੱਕ ਯੂਨੀਅਨ ਹੀ ਪਰਸੋਂ ਪੁਕਾਰਾ ਸੁਣਾ ਰਹੀ ਹੈ। ਉਹ ਕਹਿੰਦੀ ਹੈ ਜੀ ਅਸੀਂ ਵੈਸੇ ਤਾਂ ਰੋਸ ਕਰ ਰਹੇ ਹੋ, ਦੂਜੇ ਪਾਸੇ ਪੁਕਾਰਾ ਸੁਣ ਰਹੀਆਂ ਨੇ। ਕੀ ਗੱਲ ਲੱਗਦੀ?
ਜਿਹੜੀ ਗੱਲ ਆ ਨਾ ਜੀ, ਕਈ ਜਗ੍ਹਾ ਤੇ ਗੱਲ ਪਹੁੰਚਣ
ਨਹੀਂ, ਕਈ ਪੁੱਲ ਨਹੀਂ, ਨਹੀਂ ਤੁਹਾਡੇ ਹੀ ਜ਼ੀਰੇ ਦੀ ਟਰੱਕ ਯੂਨੀਅਨ ਜਿਹੜੀ ਆ ਉਹ ਪੁਕਾਰਾ ਕਰ ਰਹੀ ਸੀ, ਪਰਸੋਂ ਦੀ ਗੱਲ ਕਰਦੇ ਆ।
ਸੁਣੋ
ਜੀ,
ਕਈ ਜਗ੍ਹਾ ਤੇ ਕੀ ਹੋਇਆ, ਪਰਸੋਂ ਤਿੰਨ ਤਰੀਕ ਦਾ ਪ੍ਰੋਗਰਾਮ ਦਿੱਤਾ, ਤਿੰਨ ਤਰੀਕ ਨੂੰ ਐਲਾਨ ਕੀਤਾ ਜੀ, ਤਿੰਨ ਤਰੀਕ ਪਰਸੋਂ ਸੀ ਨਾ, ਤਿੰਨ ਤਰੀਕ ਮੈਂ ਗਿਆਰਾਂ ਵਜੇ ਕਿਹਾ ਵੀ ਗਿਆਰਾਂ ਵਜੇ ਤੋਂ ਬਾਅਦ ਕਰਾਉਣਾ। ਹਰ ਗੱਲ ਨੂੰ ਪਹੁੰਚਣ ਨੂੰ ਕੋਈ ਸਮਾਂ ਲੱਗਦਾ, ਤੁਸੀਂ ਵੀ ਸਮਝਦੇ ਨਾ। ਅੱਜ ਪੰਜ ਤਰੀਕ ਆ, ਅੱਜ ਐਲਾਨ ਪਤਾ ਕੀ ਕੀਤਾ ਗਿਆ? ਜਿਹੜੀ ਯੂਨੀਅਨ ਆ, ਮੈਂ ਪਾਤਾ ਗਰੁੱਪ ਦੇ ਵਿੱਚ, ਜਿਹੜੀ ਯੂਨੀਅਨ ਪੁਕਾਰ ਕਰੂਗੀ ਸਰਕਾਰ ਦਾ ਕੋਈ ਅਨਾਜ ਦੀ ਢੋਆ ਢਵਾਈ ਜਾਂ ਸਰਕਾਰ ਦੀ ਢੋਆ ਢਵਾਈ ਕਰੂਗੀ, All Punjab truck operator union ਦਾ ਬਾਈਕਾਟ ਕਰੂਗਾ। ਕੋਈ ਯੂਨੀਅਨ ਦੇ ਮਗਰ ਨਹੀਂ ਜਾਊਗੀ। ਕੋਈ ਉਹ 'ਤੇ ਸਿਆਪਾ ਪਵੇ, ਕੋਈ ਉਹਦਾ ਪੰਗਾ ਪਵੇ, ਕਿਤੇ ਉਹਦੇ ਟਰੱਕ ਆਪਰੇਟਰ ਨੂੰ ਪੰਗਾ ਪਵੇ, ਬਿਲਕੁਲ ਨਾਲ ਨਹੀਂ ਖੜੇ ਹੋਵਾਂਗੇ। ਅੱਜ ਲੀਹ ਖਿੱਚ ਕੇ ਲੜਾਈ ਲੜਨੀ ਆ। ਹੁਣ ਅੱਜ ਦਾ ਦਿਨ ਬੀਤਣ ਤੋਂ ਮਾਫੀ ਕਰੋ ਜੇ ਹੋ ਗਿਆ ਕਿਤੇ, ਪੰਜ ਤਰੀਕ ਤੋਂ ਆਪਾਂ ਦੇਖਾਂਗੇ। ਚਲੋ ਯਾਰ, ਜੇ ਕੋਈ ਹੋ ਗਿਆ, ਪੰਜ ਤਰੀਕ ਤੋਂ ਆਪਾਂ ਦੇਖਾਂ। ਕਈ ਵਾਰ ਕੀ ਹੁੰਦਾ ਹੈ, ਮੇਰੀ ਗੱਲ ਸੁਣੋ, ਤਿੰਨ ਤਰੀਕ ਨੂੰ ਮੈਂ ਬਾਰਾਂ ਵਜੇ ਗਿਆ ਰਾਤ ਨੂੰ, ਸਵੇਰੇ।